ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ 5-6 ਦਿਨਾਂ ਦੇ ਮੌਸਮ ਦੀ, ਯਾਨੀ ਕਿ 31 ਜੁਲਾਈ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ, ਮੌਨਸੂਨ ਦੀਆਂ ਕੀ ਕੰਡੀਸ਼ਨਸ ਰਹਿਣਗੀਆਂ ਆਉਂਦੇ ਦਿਨਾਂ ਦੇ ਵਿੱਚ, ਕਿੰਨੇ ਕੁ ਮੀਂਹ ਵਰਣਗੇ ਮੌਨਸੂਨ ਦੇ, ਇਹ ਅਪਡੇਟ ਤੁਹਾਨੂੰ ਦਿਆਂਗੇ। ਸਭ ਤੋਂ ਪਹਿਲਾਂ ਇਸ ਵੇਲੇ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ, ਲਾਈਵ ਸੈਟਲਾਈਟ ਤਸਵੀਰਾਂ ਨੇ, ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ ਜੀ। ਪੰਜਾਬ ਦੀ ਗੱਲ ਕਰੀਏ ਤੇ ਇਸ ਵੇਲੇ ਕੁਝ ਖੇਤਰਾਂ ਦੇ ਵਿੱਚ ਬੱਦਲਵਾਈ ਜਿਹੜੀ ਆ ਬਣ ਰਹੀ ਹੈ ਤੇ ਆਉਂਦੇ ਘੰਟਿਆਂ ਦੇ ਵਿੱਚ ਕਿਤੇ ਨਾ ਕਿਤੇ ਹਲਕੇ ਦਰਮਿਆਨੇ ਛਰਾਟੇ ਦੇ ਆਸਾਰ ਬਣਦੇ ਜਾਪ ਰਹੇ ਨੇ, ਭਾਵੇਂ ਉਹ ਦੁਪਹਿਰ ਤੋਂ ਬਾਅਦ ਲੱਗਣ ਜਾਂ ਫਿਰ ਦੁਪਹਿਰ ਤੋਂ ਬਾਅਦ ਵੀ ਗਰਜ ਲਿਸ਼ਕ ਵਾਲੇ ਬੱਦਲ ਕੁਝ ਖੇਤਰਾਂ ਦੇ ਵਿੱਚ ਬਣ ਸਕਦੇ ਨੇ, ਜਿਹਦੇ ਵਿੱਚ ਆਸਾਰ ਮੋਟੇ ਤੌਰ ਤੇ ਮਾਝਾ ਖੇਤਰ ਤੇ ਮਾਲਵੇ ਦੇ ਕੁਝ ਖੇਤਰਾਂ ਦੇ ਵਿੱਚ ਬਣਦੇ ਜਾਪ ਰਹੇ ਨੇ ਕਿ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਅੱਜ ਲੱਗਣਗੇ। ਅਗਲੇ ਦਿਨਾਂ ਦੀ ਆਪਾਂ ਗੱਲ ਕਰੀਏ, ਉਸ ਤੋਂ ਪਹਿਲਾਂ ਆਪਾਂ ਟੈਂਪਰੇਚਰ ਦੀ ਗੱਲ ਕਰ ਲੈਂਦੇ ਹਾਂ। ਜੇਕਰ ਆਪਾਂ ਬੀਤੇ 24 ਘੰਟਿਆਂ ਦੇ ਮੈਕਸੀਮਮ ਟੈਂਪਰੇਚਰ ਚੱਕਦੇ ਹਾਂ ਤੇ ਸਭ ਤੋਂ ਵੱਧ ਜ਼ਿਲ੍ਹਾ ਜਿਹੜਾ ਜਿੱਥੇ ਟੈਂਪਰੇਚਰ ਦਰਜ ਹੋਏ ਨੇ ਪੰਜਾਬ ਦੇ, ਸਮਰਾਲਾ ਹਲਕਾ ਲਿਆ ਜੀ ਲੁਧਿਆਣੇ ਜ਼ਿਲ੍ਹੇ ਦੇ ਵਿੱਚ, ਤੇ ਜਿੱਥੇ 38.1 ਜਾਂ 2 ਡਿਗਰੀ ਸੈਲਸੀਅਸ ਦੇ ਆਸ-ਪਾਸ ਟੈਂਪਰੇਚਰ ਹੈ ਜਿਹੜੇ ਦਰਜ ਹੋਏ ਨੇ। ਸੋ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਟੈਂਪਰੇਚਰ ਹੈ ਜਿਹੜੇ ਉਹ 36, 37, 38, 35 ਇਹਦੇ ਆਸ-ਪਾਸ ਚੱਲਦੇ ਹੋਏ ਨੇ। ਪੰਜਾਬ ਦੇ ਵਿੱਚ 38.6 ਡਿਗਰੀ ਦੇ ਨਾਲ ਸਰਸਾ ਜ਼ਿਲ੍ਹਾ ਸਭ ਤੋਂ ਗਰਮ ਰਿਹਾ ਹਰਿਆਣੇ ਦੇ ਵਿੱਚ, ਉੱਥੇ ਵੀ ਟੈਂਪਰੇਚਰ ਹੈ ਜਿਹੜੇ 36, 37, 38 ਦੇ ਆਸ-ਪਾਸ ਚੱਲਦੇ ਹੋਏ ਨੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ। ਸੋ ਆਉਂਦੇ ਦਿਨਾਂ ਦੇ ਵਿੱਚ ਅਗਲੇ ਜਿਹੜੇ 48 ਘੰਟੇ ਨੇ, ਅੱਜ 25 ਤਰੀਕ ਹੈ, 26 ਤਰੀਕ ਹੈ, 27 ਤਰੀਕ ਹੈ, ਅੱਜ ਸੌਰੀ 26 ਤਰੀਕ ਹੈ, 27 ਤਰੀਕ ਤੱਕ, ਯਾਨੀ ਕਿ ਅਗਲੇ ਜਿਹੜੇ 48 ਘੰਟੇ ਨੇ, ਮੀਂਹਾਂ ਦੇ ਵਿੱਚ ਕੋਈ ਖਾਸਾ ਆਪਾਂ ਨੂੰ ਵਧਾਅ ਜਿਹੜਾ ਵੇਖਣ ਨੂੰ ਨਹੀਂ ਮਿਲੇਗਾ। ਮੀਂਹ ਜਿਹੜੇ ਆ ਟੁੱਟਵੇਂ ਤੌਰ 'ਤੇ ਛਰਾਟੇ ਕਿਤੇ ਨਾ ਕਿਤੇ ਲੱਗਦੇ ਰਹਿਣਗੇ, ਪਰ ਬਹੁਤੇ ਭਾਗਾਂ ਦੇ ਵਿੱਚ ਮੌਸਮ ਠੀਕ ਠਾਕ ਬਣਿਆ ਰਹੇਗਾ। 28 ਤਰੀਕ ਤੋਂ ਮੀਂਹਾਂ ਦੀ ਇੱਕ ਵਾਰ ਮੁੜ ਤੋਂ ਵਾਪਸੀ ਹੋ ਸਕਦੀ ਹੈ, ਕਿਉਂਕਿ ਇੱਕ ਘੱਟ ਦਬਾਅ ਦਾ ਖੇਤਰ ਹੈ ਜਿਹੜਾ ਬੰਗਾਲ ਦੀ ਖਾੜੀ ਤੋਂ ਉੱਠ ਕੇ ਆ ਰਿਹਾ। ਇੱਕ ਤਾਂ ਇਹਦੇ ਸਦਕਾ ਮੀਂਹ ਲੱਗਣੇ ਆ, ਦੂਜਾ ਇੱਕ ਪੱਛਮੀ ਸਿਸਟਮ ਦਸਤਕ ਦੇਵੇਗਾ 28, 29 ਤਰੀਕ ਨੂੰ, ਜਿਹਦੇ ਸਦਕਾ ਮੀਂਹ ਲੱਗਣਗੇ। ਔਰ ਇਸ ਤੋਂ ਇਲਾਵਾ ਜਿਹੜੀ ਮੌਨਸੂਨ ਟਰਫ ਥੱਲੇ ਬਣੀ ਹੋਈ ਹੈ, ਇਸ ਵੇਲੇ ਮੱਧ ਭਾਰਤ ਵੱਲ ਖਿਸਕੀ ਹੋਈ ਆ ਉੱਤਰ ਭਾਰਤ ਤੋਂ, ਉਹ ਟਰਫ ਇੱਕ ਵਾਰ ਫਿਰ ਤੋਂ ਉੱਪਰ ਆਵੇਗੀ, ਜਿਹਦੇ ਸਦਕਾ 28 ਹੋ ਗਿਆ, 29 ਹੋ ਗਿਆ, 30 ਹੋ ਗਿਆ, 31 ਜੁਲਾਈ, ਇਹਨਾਂ ਦਿਨਾਂ ਦੇ ਵਿੱਚ ਤਗੜੇ ਮੀਂਹ ਪੰਜਾਬ ਦੇ ਵਿੱਚ ਦਰਜ ਹੋਣਗੇ, ਪਲੱਸ ਨਾਲ ਲੱਗਦੇ ਜਿਹੜੇ ਖੇਤਰ ਹੈਗੇ ਆ, ਸੂਬੇ ਆ, ਇਹਨਾਂ ਸੂਬਿਆਂ ਦੇ ਵਿੱਚ ਵੀ ਦਰਜ ਹੋਣਗੇ। ਸੋ ਇੱਕ ਨਜ਼ਰ ਤੁਹਾਨੂੰ ਸਿੱਧਾ ਅੰਕੜਿਆਂ 'ਤੇ ਲਵਾਵਾਂਗੇ। ਜਿਵੇਂ ਕਿ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਮੌਨਸੂਨ ਟਰਫ ਥੱਲੇ ਜਾ ਚੁੱਕੀ ਹੈ, ਜਿੱਥੇ ਟਰਫ ਮੌਜੂਦ ਹੈ ਔਰ ਰਾਜਸਥਾਨ, ਮੱਧ ਪ੍ਰਦੇਸ਼, ਯੂਪੀ, ਝਾਰਖੰਡ, ਬਿਹਾਰ, ਇਹਨਾਂ ਖੇਤਰਾਂ ਦੇ ਵਿੱਚ ਮੌਜੂਦ ਹੈ। ਇਸ ਲਈ ਪੰਜਾਬ ਦੇ ਵਿੱਚ ਤਾਂ ਕੋਈ ਅਲਰਟ ਨਹੀਂ ਹੈ ਆਉਂਦੇ ਲਗਭਗ 4-5 ਦਿਨਾਂ ਦੇ ਵਿੱਚ, ਪਰ ਜਿਹੜੇ ਅਲਰਟ ਹੈਗੇ ਨੇ ਉਹ ਜਾਰੀ ਕੀਤੇ ਗਏ ਨੇ ਚੰਡੀਗੜ੍ਹ, ਦਿੱਲੀ ਅਤੇ ਹਰਿਆਣੇ ਦੇ ਵਿੱਚ। ਇਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਹੈਵੀ ਰੇਨ ਦੇ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ ਅਗਲੇ 72 ਘੰਟਿਆਂ ਦੇ ਲਈ, ਕਿਉਂਕਿ ਇਹਨਾਂ ਖੇਤਰਾਂ ਦੇ ਵਿੱਚ ਟਰਫ ਦੇ ਸਦਕਾ ਜਿਹੜੇ ਮੀਂਹ ਲੱਗਣਗੇ ਆਉਂਦੇ 3-4 ਦਿਨਾਂ ਦੇ ਵਿੱਚ। ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਮੀਂਹ ਦੇ ਆਸਾਰ ਫਿਲਹਾਲ ਅਗਲੇ 2-3 ਦਿਨ ਨਹੀਂ ਹੈ, ਅਤੇ ਜਿਹੜੇ ਮੀਂਹ ਲੱਗਣੇ ਆ ਉਹ ਅਖੀਰ 'ਤੇ ਲੱਗਣਗੇ, ਜੁਲਾਈ ਦੇ ਅਖੀਰਲੇ ਦਿਨਾਂ ਦੇ ਵਿੱਚ। ਬਾਕੀ ਅਸੀਂ ਤੁਹਾਨੂੰ ਅਪਡੇਟ ਜਿਹੜੀ ਹੈ ਉਹ ਲਾਈਵ ਕਰਦੇ ਰਹਾਂਗੇ। ਸ਼ੁਕਰੀਆ ਜੀ, ਧੰਨਵਾਦ।